ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਫੋਰਟਿਸ ਹਸਪੀਟਲ ਮਾਲ ਰੋਡ ਲੁਧਿਆਣਾ ਵੱਲੋਂ ਇੱਕ ਬਾਈਕ ਰੈਲੀ ਕੀਤੀ ਜਾ ਰਹੀ ਹੈ, ਜਿਹਦੇ 'ਚ ਕਿ ਅਸੀਂ ਹਾਰਲੇ ਡੇਵਿਡਸਨ ਤੇ ਬਾਕੀ ਹੋਰ ਰਾਈਡਰਸ ਦੇ ਨਾਲ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੇ ਲੁਧਿਆਣੇ ਨੂੰ ਰਿਗਾਰਡਿੰਗ ਹੈਲਥ ਅਵੇਅਰਨੈਸ ਤੇ ਰੋਡ ਸੇਫਟੀ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਜੀ ਕਿ ਰੋਡ ਸੇਫਟੀ ਜਿਹੜੀ ਬਹੁਤ ਇੰਪੋਰਟੈਂਟ ਹੈ। ਰੋਡ ਐਕਸੀਡੈਂਟ ਦੇ ਵਿੱਚ ਕਿ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਾਨ ਜਾਂਦੀ ਹੈ, ਅਸੀਂ ਉਸ ਨੂੰ ਥੋੜ੍ਹਾ ਜਿਹਾ ਪ੍ਰੋਮੀਨੈਂਟਲੀ ਹਾਈਲਾਈਟ ਕਰਨਾ ਚਾਹੁੰਦੇ ਹਾਂ। ਇਸ ਬਾਈਕ ਰੈਲੀ ਦੇ ਥਰੂ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੀ ਕਿ ਆਪਾਂ ਪ੍ਰੋਪਰ ਰੋਡ ਨੋਰਮਸ ਫੋਲੋ ਕਰੀਏ, ਟ੍ਰੈਫਿਕ ਰੂਲਸ ਫੋਲੋ ਕਰੀਏ ਤੇ ਰੋਡ ਸੇਫਟੀ ਨੂੰ ਅਗਰ ਇੰਪੋਰਟੈਂਸ ਦੇਵਾਂਗੇ ਤਾਂ ਆਪਾਂ ਬਹੁਤ ਸਾਰੇ ਜਿਹੜੇ ਕਿ ਅਣਚਾਹੇ ਹਾਦਸੇ ਜਿਹੜੇ ਹੁੰਦੇ ਆ, ਉਹਨਾਂ ਨੂੰ ਅਸੀਂ ਬਚਾ ਸਕਦੇ ਹਾਂ। ਇਸ ਦੇ ਨਾਲ ਨਾਲ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਰਦੀ ਦਾ ਮੌਸਮ ਹੈ, ਅਸੀਂ ਹੈਲਥ ਅਵੇਅਰਨੈਸ ਵਾਲੇ ਵਾਸ- ਨੂੰ ਵੀ ਆਪਾਂ ਇੱਕ ਇੰਪੋਰਟੈਂਟ ਦੇਣਾ ਚਾਹੁੰਦੇ ਹਾਂ ਕਿ ਜੀ ਕਿ ਕਿੱਦਾਂ ਇਸ ਠੰਡੇ ਮੌਸਮ ਦੇ ਵਿੱਚ ਆਪਾਂ ਆਪ- ਇੱਕ ਆਪਣੇ ਆਪ ਨੂੰ ਬਚਾ ਸਕਦੇ ਹਾਂ। ਅ, ਜਿਹੜੀ ਪ੍ਰੋਬਲਮਸ ਹੁੰਦੀਆਂ ਨੇ, ਕਾਰਡੀਅਕ ਪ੍ਰੋਬਲਮ ਜਿਹੜੀਆਂ ਕਿ ਹਾਰਟ ਦੇ ਅਟੈਕ ਹੈ ਜਾਂ ਸਟ੍ਰੋਕ ਹੈ, ਜਿਹੜੇ ਪ੍ਰੋਬਲਮਸ ਉਹ ਜ਼ਿਆਦਾ ਵੱਧ ਜਾਂਦੀਆਂ ਨੇ ਇਸ ਮੌਸਮ ਦੇ ਵਿੱਚ, ਉਹਨਾਂ ਨੂੰ ਆਪਾਂ ਕਿਵੇਂ ਅਵੋਇਡ ਕਰ ਸਕਦੇ ਹਾਂ ਤੇ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ।
ਤੇ ਚੀਫ ਗੈਸਟ ਕੌਣ ਆ ਰਹੇ?
ਹਾਂਜੀ।
ਚੀਫ ਗੈਸਟ ਕੌਣ ਆ?
ਆ ਇਸ ਇਸ ਵਾਸਤੇ ਅਸੀਂ ਚੀਫ ਗੈਸਟ ਹੈ ਕਿ ਜੀ ਸੀਪੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਜੀ ਇਹ ਜਿਹੜਾ ਅਸੀਂ ਉਪਰਾਲਾ ਕੀਤਾ ਹੈ, ਉਹ ਅ, ਅ, ਲੁਧਿਆਣਾ ਟਰਾ- ਪੁਲਿਸ ਦੇ ਨਾਲ ਅਸੀਂ ਕੀਤਾ ਹੈ ਤੇ ਵੀ ਆਰ ਐਕਸਪੈਕਟਿੰਗ ਕਿ ਜੀ ਕਿ ਸੀਪੀ ਸਾਹਿਬ ਤੇ ਬਾਕੀ ਜਿਹੜੇ ਹੋਰ ਡਿਗਨਿਟਰੀਜ਼ ਨੇ, ਡੀਸੀਪੀ ਐਂਡ ਏਸੀਪੀ, ਉਹ ਉਹ ਸਾਰੇ ਜਿਹੜੇ ਹੈਗੇ ਕਿ ਇਸ ਦੇ ਵਿੱਚ ਚੀਫ ਗੈਸਟ ਹੋਣਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ
ਪਬਲਿਕ ਨੂੰ ਇਹੀ ਮੈਸੇਜ ਹੈ ਕਿ ਜੀ ਕਿ ਆਪਾਂ ਰੋਡ ਦੇ ਜਿਹੜੇ ਹੈ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰੀਏ, ਰੋਡ ਸੇਫਟੀ ਨੂੰ ਇੰਪੋਰਟੈਂਸ ਦਈਏ ਤੇ ਆਪਣੇ ਆਪ ਨੂੰ ਸੇਫ ਰੱਖੀਏ। ਇਸ ਦੇ ਨਾਲ ਨਾਲ ਜਿਹੜਾ ਇਹ ਠੰਡ ਦਾ ਮੌਸਮ ਹੈ, ਇਸ ਦੇ ਵਿੱਚ ਜਿਹੜੀ ਹਾਰਟ ਪ੍ਰੋਬਲਮਸ ਹੁੰਦੀਆਂ ਨੇ, ਸਟ੍ਰੋਕ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਬਾਕੀ ਜਿਹੜੀਆਂ ਵਾਇਰਲ ਪ੍ਰੋਬਲਮਸ ਹੁੰਦੀਆਂ ਨੇ, ਫਲੂ ਵਗੈਰਾ ਹੁੰਦਾ ਹੈ, ਉਹਦੇ ਤੋਂ ਆਪਾਂ ਕਿਵੇਂ ਆਪਣੇ ਆਪ ਨੂੰ ਸੇਫ ਰੱਖ ਸਕਦੇ ਹਾਂ, ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ, ਇਹ ਸਾਡਾ ਮੈਸੇਜ ਹੋਏਗਾ।
ਸਰ, ਰੂਟ ਕੀ ਰਹੇਗਾ ਇਹਦਾ?
ਇਹਦਾ ਰੂਟ ਅਸੀਂ ਰਹਿ- ਰੱਖਿਆ ਹੈ ਕਿ ਜੀ ਕਿ ਅਸੀਂ ਉਰੋਂ ਮਾਲ ਰੋਡ ਤੋਂ ਅਸੀਂ ਸਟਾਰਟ ਕਰਕੇ ਅਸੀਂ ਵਾਇਆ ਫਿਰੋਜ਼ਪੁਰ ਰੋਡ, ਘੁਮਾਰ ਮੰਡੀ ਹੋ ਕੇ ਵਾਪਸ ਇੱਥੇ ਹੀ ਹਸਪੀਟਲ ਤੇ ਹੀ ਐਂਡ ਕਰਾਂਗੇ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਮੋਟਰਸਾਈਕਲ ਰੈਲੀ ਕੱਢ ਰਹੇ ਹੋ?
ਮੇਰਾ ਨਾਮ ਰਾਜਦੀਪ ਸਿੰਘ ਹੈ ਔਰ ਮੇਰੇ ਨਾਲ ਇਸ ਸਮੇਂ ਤੇਜਿੰਦਰ ਲੋਟੇ ਜੀ ਵੀ ਨੇ, ਜੋ ਇਸ ਲੁਧਿਆਣੇ ਦੇ ਬਹੁਤ ਸੀਨੀਅਰ ਰਾਈਡਰਸ ਨੇ। ਅੱਜ ਅਸੀਂ ਇੱਥੇ ਫੋਰਟਿਸ ਹਸਪੀਟਲ ਦੇ ਵਿੱਚ ਸਾਰੇ ਲੁਧਿਆਣੇ ਦੇ ਰਾਈਡਰਸ ਇਕੱਠੇ ਹੋਏ ਹਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਇੱਕ ਇਹ ਅਵੇਅਰਨੈਸ ਰਾਈਡ ਹੈ। ਸਾਰੀ ਦੁਨੀਆ ਦੇ ਵਿੱਚ ਯੂਨਾਈਟਿਡ ਨੇਸ਼ਨਸ ਵੱਲੋਂ ਟ੍ਰੈਫਿਕ ਅਵੇਅਰਨੈਸ ਵੀਕ ਚੱਲ ਰਿਹਾ ਹੈ। ਲੁਧਿਆਣਾ ਟ੍ਰੈਫਿਕ ਪੁਲਿਸ ਦੇ ਨਾਲ, ਐਸੋਸੀਏਸ਼ਨ ਦੇ ਨਾਲ ਔਰ ਫੋਰਟਿਸ ਹਸਪੀਟਲ ਨੇ ਉਪਰਾਲਾ ਕੀਤਾ ਹੈ ਕਿ ਅਸੀਂ ਲੋਕਾਂ ਨੂੰ ਆਪਣੀ ਹੈਲਥ ਵਾਸਤੇ ਔਰ ਰੋਡ ਦੇ ਉੱਤੇ ਅ, ਕੀ ਕਹਿੰਦੇ, ਸਾਨੂੰ ਰਿਸਪੌਂਸਿਬਲ ਇੱਕ ਨਾਗਰਿਕ ਬਣਨ ਦੀ ਜ਼ਰੂਰਤ ਹੈ, ਉਹਨੂੰ ਅਵੇਅਰ ਕਰਨ ਦੇ ਲਈ ਅੱਜ ਸ਼ਹਿਰ ਦੇ ਵਿੱਚ ਲੋਕਾਂ ਨੂੰ ਇੱਕ ਅੱਛਾ ਸੁਨੇਹਾ ਦੇਣ ਦੇ ਲਈ ਅਸੀਂ ਅੱਜ ਇਕੱਠੇ ਹੋਏ ਹਾਂ। ਲੋਕੀ ਜਦ ਰੋਡ ਦੇ ਉੱਤੇ ਚੱਲਦੇ ਨੇ ਤੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀ ਰੋਡ ਰੇਜ ਔਰ ਲੋਕੀ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਆ। ਲੋਕਾਂ ਨੂੰ ਸੰਦੇਸ਼ ਦੇਣ ਦੇ ਲਈ ਕਿ ਸਾਨੂੰ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ, ਜ਼ਿੰਮੇਦਾਰ ਨਾਗਰਿਕ ਬਣਨਾ ਚਾਹੀਦਾ। ਉਹਦੇ ਨਾਲ ਨਾਲ ਸਾਨੂੰ ਆਪਣੇ ਆਪ ਦੇ ਨਾਲ ਵੀ ਜ਼ਿੰਮੇਦਾਰ ਨਾਗਰਿਕ ਬਣਨ ਦੀ ਜ਼ਰੂਰਤ ਹੈ, ਸਾਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ। ਲੋਕਾਂ ਨੂੰ ਆਪਣੇ ਹੈਲਥ ਦੇ ਲਈ ਅਵੇਅਰ ਕਰਨ ਦੇ ਲਈ ਅੱਜ ਇੱਕ ਬਹੁਤ ਅੱਛਾ ਉਪਰਾਲਾ ਰੱਖਿਆ ਗਿਆ, ਜਿਹਦੇ ਲਈ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ। ਸ਼ਹਿਰ ਦੇ ਵਿੱਚ ਅੱਜ ਅਸੀਂ ਸੁਨੇਹਾ ਦੇਵਾਂਗੇ ਕਿ ਜ਼ਿੰਮੇਦਾਰ ਨਾਗਰਿਕ ਬਣੀਏ।
ਤੇ ਰੂਟ ਕਿਹੜਾ ਕਿਹੜਾ ਰਹੇਗਾ?
ਅਸੀਂ ਅੱਜ ਇੱਥੋਂ ਫੋਰਟਿਸ ਹਸਪੀਟਲ ਤੋਂ ਸਟਾਰਟ ਕਰਦੇ ਹੋਏ ਅਸੀਂ ਅ, ਫਿਰੋਜ਼ਪੁਰ ਰੋਡ ਹੁੰਦੇ ਹੋਏ ਵਾਪਸ ਅਸੀਂ ਕੀ ਕਹਿੰਦੇ ਫੋਰਟਿਸ ਹਸਪੀਟਲ ਅਸੀਂ ਆਵਾਂਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ?
ਪਬਲਿਕ ਨੂੰ ਮੈਸੇਜ, ਅੱਜ ਦੀ ਯੰਗ ਜਨਰੇਸ਼ਨ ਨੂੰ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ ਔਰ ਸੜਕ ਦੇ ਉੱਤੇ ਅਸੀਂ ਜ਼ਿੰਮੇਦਾਰ ਅ, ਕੀ ਕਹਿੰਦੇ ਨਾਗਰਿਕ ਬਣੀਏ।
ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਪੈ ਰਹੇ?
ਯੂਥ ਨੂੰ ਮੈਸੇਜ ਅਸੀਂ ਇਹੀ ਦੇਣਾ ਚਾਹਾਂਗੇ ਕਿ ਇੱਕ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਅਸੀਂ ਇਹ ਤੋਂ ਦੂਰ ਰਹੀਏ। ਇਹ ਜ਼ਿੰਦਗੀਆਂ ਬਰਬਾਦ ਕਰ ਦਿੰਦਾ ਹੈ। ਜ਼ਿੰਦਗੀ ਦੇ ਨਾਲ ਕਰੀਏ ਪਿਆਰ, ਨਸ਼ਿਆਂ ਤੋਂ ਰਹੀਏ ਅਸੀਂ ਦੂਰ। ਇਹੀ ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ।
कौन सी क्लास में पढ़ते हो?
What's your name?
Second D.
आप क्या कहना चाहते हो, आज रैली में पहुंचे हो? आप अकेले आए हो?
ਬੋਲੋ ਬੇਟਾ, ਰੋਡ ਸੇਫਟੀ ਵੀਕ
ਸਹੀ।
कौन आया आपके साथ?
ਹੈ, ਅਸੀਂ ਰਾਈਡ ਕਰ ਰਹੇ ਹਾਂ।
ਪਾਪਾ।
पापा है। आप उनके साथ ਰਾਈਡਿੰਗ करोगे?
ਹੈਲਥ ਅਵੇਅਰਨੈਸ ਰੈਲੀ।
ਯੈਸ।
किस लिए कर रहे हैं पापा आप रैली, ये क्यों शामिल हुए हैं?
ਸ਼ੌਕ ਹੈ।
ਅਸੀਂ ਰਾਈਡ ਕਰਦੇ ਹਾਂ ਜੀ, ਬਾਈਕ ਰਾਈਡਰ ਹਾਂ। ਸਭ ਤੋਂ ਪਹਿਲਾਂ ਤਾਂ ਹੈਲਥ ਅਵੇਅਰਨੈਸ ਰੈਲੀ ਹੈ ਜੀ ਅੱਜ ਫੋਰਟਿਸ ਹਸਪੀਟਲ ਦੀ, ਤੇ ਆਪਾਂ ਠੰਡ ਪੈ ਰਹੀ ਹੈ ਜੀ, ਬਹੁਤ ਧਿਆਨ ਰੱਖੋ ਆਪਣੀ ਸਿਹਤ ਦਾ, ਹਨਾ ਜੀ। ਬਜ਼ੁਰਗਾਂ ਦਾ ਵੀ ਘਰੇ ਆਪਾਂ ਧਿਆਨ ਰੱਖੀਏ। ਇਹ ਰਾਈਡ ਅਸੀਂ ਹੈਲਥ ਅਵੇਅਰਨੈਸ ਰੈਲੀ ਹੈ ਜੀ, ਅ, ਆਪਣਾ ਟ੍ਰੈਫਿਕ ਪੁਲਿਸ, ਅ, ਪੰਜਾਬ ਪੁਲਿਸ ਵੱਲੋਂ, ਟ੍ਰੈਫਿਕ ਵੱਲੋਂ ਇਹ ਆਪਣਾ ਰੋਡ ਸੇਫਟੀ ਅਵੇਅਰਨੈਸ ਵੀਕ ਹੁੰਦਾ ਜੀ, ਉਹਦੇ ਲਈ ਅਸੀਂ ਰੈਲੀ ਕੱਢ ਰਹੇ ਹਾਂ ਫੋਰਟਿਸ ਹਸਪੀਟਲ ਨਾਲ ਮਿਲ ਕੇ, ਤੇ ਪੰਜਾਬ ਪੁਲਿਸ ਦਾ ਬਹੁਤ ਸਹਿਯੋਗ ਹੈ ਜੀ। ਸਾਨੂੰ ਪੈਟਰੋਲਿੰਗ ਵੈਨ ਦਿੱਤੀ ਗਈ ਹੈ ਅੱਗੇ ਤੇ ਰੂਟ ਲਈ ਸਾਡੇ ਵਾਪਸ ਆ ਕੇ ਇੱਥੇ ਫਿਰ ਅਸੀਂ ਸਿਟੀ ਰਾਈਡ ਹੈ ਇਹ। ਡਨ ਸਰ, thank you ਜੀ।
सर, रैली दौरान पहुंचे, आप क्या क्या कहना चाहते हो?
ਜਿਵੇਂ ਕਿ ਮੈਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇੰਨੀ ਠੰਡ 'ਚ ਸਵੇਰੇ ਸਵੇਰੇ ਆਉਣਾ, it's always a challenge. ਪਹਿਲਾਂ ਇਹ ਇੱਕ ਆਪ ਸਾਡਾ ਰੋਡ ਸੇਫਟੀ ਮੰਥ ਚੱਲ ਰਿਹਾ ਦੋ ਹਜ਼ਾਰ ਪੱਚੀ ਦਾ, ਜਿਹੜਾ ਕਿ ਆਲ ਓਵਰ ਇੰਡੀਆ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦੌਰਾਨ ਅਸੀਂ ਵੇਰੀਅਸ ਐਕਟੀਵਿਟੀਜ਼ ਕਰ ਰਹੇ ਹਾਂ ਅਵੇਅਰਨੈਸ ਲਈ। ਜਿਵੇਂ ਕਿ ਤੁਸੀਂ ਕੁਛ ਪਿਛਲੇ ਕੁਝ ਦਿਨਾਂ 'ਚ ਦੇਖਿਆ ਹੋਊਗਾ, ਲੁਧਿਆਣਾ ਪੁਲਿਸ ਦੁਆਰਾ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਸਕੂਲਾਂ ਕਾਲਜਾਂ 'ਚ ਜਾ ਕੇ ਸਟੂਡੈਂਟਸ ਨੂੰ ਅਵੇਅਰ ਕੀਤਾ ਗਿਆ। ਤਾਂ ਉਸੇ ਲੜੀ ਵਿੱਚ ਅੱਜ ਇੱਕ ਮੇਜਰ ਇਵੈਂਟ ਜੋ ਅਸੀਂ ਫੋਰਟਿਸ ਹਸਪੀਟਲ ਦੀ ਜੇ ਨਾਲ ਕੋਲੈਬੋਰੇਟ ਕਰਕੇ, ਇਹਨਾਂ ਦਾ ਮੈਂ ਕਹੂੰਗਾ ਇਹਨਾਂ ਦਾ ਬਹੁਤ ਵੱਡਾ ਸਾਰਾ ਯੋਗਦਾਨ ਇਹਨਾਂ ਦਾ ਹੈ, ਜਿੰਨਾ ਇਹਨਾਂ ਨੇ ਇੰਨਾ ਵੱਡੇ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਇਸ ਵਿੱਚ ਅਸੀਂ ਬਾਈਕ ਰੈਲੀ ਇੱਕ ਆਰਗੇਨਾਈਜ਼ ਕੀਤੀ ਹੈ, ਜਿਸ ਨੂੰ ਜਿਸ ਦੀ ਥੀਮ ਹੈ ਹੈਲਥ ਤੇ ਰੋਡ ਸੇਫਟੀ ਦੀ ਅਵੇਅਰਨੈਸ। ਮਤਲਬ ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਇੱਕ ਰੂਟ ਤਿਆਰ ਰੂਟ ਮੈਪ ਤਿਆਰ ਕੀਤਾ, ਜਿਹੜਾ ਕਿ ਸਾਰੇ ਸ਼ਹਿਰ ਵਿੱਚ ਇਹ ਬਾਈਕ ਇਕੱਠੇ ਹੋ ਕੇ with all the relevant traffic rule follow ਕਰਦੇ ਹੋਏ ਅਸੀਂ ਇੱਕ ਰੈਲੀ ਕੱਢਾਂਗੇ ਤੇ ਉਹਦੇ ਨਾਲ ਲੋਕਾਂ 'ਚ ਇੱਕ you know awareness ਦੀ ਭਾਵਨਾ ਪੈਦਾ ਕਰਨਾ ਸਾਡਾ ਪਰਪਸ ਹੈ।
ਸਰ, ਜਿਹੜਾ ਹਸਪੀਟਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਲੋਕਾਂ ਨੂੰ ਅਵੇਅਰਨੈਸ ਮਿਲੇਗੀ?
ਡੈਫੀਨੇਟਲੀ ਜੀ, ਲੋਕਾਂ ਨੂੰ ਅਟੈਂਸ਼ਨ, ਅਸੀਂ ਪਬਲਿਸਾਈਜ਼ ਵੀ ਕੀਤਾ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਤੱਕ ਪਹੁੰਚਣਾ ਚਾਹਾਂਗੇ। ਤਾਂ ਬਾਕੀ ਬਾਈਕਸ ਜੋ ਹੈ ਕ- ਕਾਫੀ ਸੌ ਰਾਈਡਰ ਦੇ ਕਰੀਬ ਨੇ, ਡੈਫੀਨੇਟਲੀ ਲੋਕਾਂ ਦਾ ਅਟੈਂਸ਼ਨ ਤਾਂ ਜਾਏਗਾ ਹੀ।
ਠੀਕ ਹੈ ਜੀ।
ਐਂਡ ਇੱਕ ਮਤਲਬ ਆਪਾਂ ਜਿਹੜਾ ਕੀ ਹੈ ਵੀ ਵੱਧ ਚੜ੍ਹ ਕੇ ਇਸ ਨੂੰ ਆਪਾਂ ਆਪਣੀ ਟਰਾਈ ਬੈਸਟ ਹੈ ਕਿ ਆਪਾਂ ਜਿੰਨੀ ਅਵੇਅਰਨੈਸ ਹੋ ਸਕੀਏ ਕਰ ਸਕੀਏ।
ਅ, ਸਤਿ ਸ਼੍ਰੀ ਅਕਾਲ, ਵੈਰੀ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਮੈਂ ਫੋਰਟਿਸ ਹਸਪੀਟਲ ਦਾ, ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈਗੀ ਆ, ਜਿਨ੍ਹਾਂ ਨੂੰ ਇਹ ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਮੈਡਮ ਤੇ ਉਹਨਾਂ ਦੇ ਨਾਲ ਏਸੀਪੀ ਟ੍ਰੈਫਿਕ ਸ਼੍ਰੀ ਜਤਿਨ ਬੰਸਲ ਜੀ ਲੀਡ ਕਰ ਰਹੇ ਉਹਨਾਂ ਦਾ, ਅ, ਤੇ ਜਿਹੜੇ ਸਾਡੇ ਇੱਥੇ ਬਾਈਕ ਰਾਈਡਰਸ ਹੈਗੇ ਆ ਤੇ ਉਸ ਤੋਂ ਨਾਲ ਨਾਲ ਜਿਹੜੇ ਸਾਡੇ ਮੀਡੀਆ ਦੇ ਸੱਜਣ ਨੇ ਜਿਹੜੇ ਇੱਥੇ ਆਏ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇੱਕ ਤਾਂ ਕਿ ਆਪਣੇ ਅਸੀਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਹੈ ਰੋਡ ਸੇਫਟੀ ਦੀ ਮੁਹਿੰਮ ਨੂੰ ਅਸੀਂ ਅ, ਕੀ ਕਹਿੰਦੇ ਉਹਨੂੰ ਜਾਰੀ ਰੱਖੀਏ ਤੇ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਜਾਗਰੂਕਤਾ ਰਵੇ। ਤੇ ਅ, ਅ, ਇਹਦੇ ਨਾਲ ਹੀ ਮੇਰੀ ਹੋਰ ਜਿਹੜੇ ਹੈਗੇ ਆ ਅਦਾਰੇ ਨੇ, ਜਿਹਦੇ ਵਿੱਚ ਹੋਰ ਹਸਪਤਾਲ, ਕਾਲਜਸ, ਸਕੂਲਸ, ਜਿਹੜੇ ਹੋਰ ਇਸ ਤਰੀਕੇ ਦੇ ਐਸੋਸੀਏਸ਼ਨਸ ਨੇ, ਜਿਹਦੇ ਵਿੱਚ ਕੋਈ ਗੱਡੀਆਂ ਦਾ ਹੈਗਾ ਜਾਂ ਬਾਈਕਾਂ ਦਾ ਹੈਗਾ, ਸਾਰਿਆਂ ਨੂੰ ਮੇਰੀ ਅਪੀਲ ਹੈ, ਤੁਸੀਂ ਵੀ ਆਪਣੇ ਵੱਲੋਂ ਸਾਡਾ ਸਹਿਯੋਗ ਦਿਓ ਤੇ ਆਪਣੇ ਵੱਲੋਂ ਇਸੇ ਤਰੀਕੇ ਦੀ ਜਿਹੜੀ ਹੈਗੀ ਆ ਆਪਾਂ ਇੱਕ ਇਸ ਤਰੀਕੇ ਦੇ ਪ੍ਰੋਗਰਾਮਸ, ਇਸ ਤਰੀਕੇ ਦੇ ਜਿਹੜੇ ਹੈ ਉਪਰਾਲੇ ਕਰਦੇ ਰਹੀਏ। ਤੇ ਸਭ ਤੋਂ ਜ਼ਿਆਦਾ ਮੇਰੇ ਆਪਣੇ ਲੁਧਿਆਣੇ ਵਾਸੀਆਂ ਨੂੰ, ਲੁਧਿਆਣਵੀਆਂ ਨੂੰ ਇਸ ਮੇਰੀ ਰਿਕੁਐਸਟ ਹੈ, ਬੇਨਤੀ ਹੈ, ਤੁਸੀਂ ਜਿਹੜੀ ਹੈ ਜਦ ਵੀ ਤੁਸੀਂ ਰੋਡ ਤੇ ਆਉਣਾ ਹੈ ਆਪਣੀ ਗੱਡੀਆਂ ਲੈ ਕੇ, ਬਾਈਕਾਂ ਲੈ ਕੇ, ਤੇ ਕਾਈਂਡਲੀ ਤੁਸੀਂ ਰੋਡ ਸੇਫਟੀ ਦਾ ਧਿਆਨ ਰੱਖਿਓ। ਸਭ ਤੋਂ ਪਹਿਲਾਂ ਤਾਂ ਆਪਣੀ ਸੇਫਟੀ ਦਾ, ਆਪਣਾ ਪਰਸਨਲ ਇੰਡੀਵਿਜੂਅਲ ਦਾ, ਆਪਣੇ ਵਹੀਕਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਜਿਹੜੇ ਆਪਣੇ ਆਂਢ ਗੁਆਂਢ ਦੇ ਜਿਹੜੇ ਤੁਹਾਡੇ ਨਾਲ ਵਹੀਕਲਸ ਚੱਲ ਰਹੇ ਉਹਨਾਂ ਦਾ, ਜਿਹੜੇ ਕੋਈ ਔਨ ਜਿਹੜੇ ਕਮਿਊਟਰਸ ਹੈਗੇ ਆ ਰਸਤੇ ਦੇ ਉੱਤੇ ਖੜ੍ਹੇ ਉਹਨਾਂ ਦਾ, ਤਾਂ ਕਿ ਆਪਾਂ ਆਪਣੇ ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸੁਰੱਖਿਅਤ ਬਣਾਈਏ ਤੇ ਆਪਣੀ ਵੀ ਅਸੀਂ ਸੇਫਟੀ ਦਾ ਧਿਆਨ ਰੱਖੀਏ। Thank you.
Sir, ਇਹ ਰਾਈਡ ਕਿੱਥੋਂ ਤੋਂ ਕਿੱਥੇ ਤੱਕ ਕੱਢੀ ਹੈ?
ਇਹ ਜੀ ਬੇਸਿਕਲੀ ਰਾਈਡ ਇੱਥੋਂ ਸ਼ੁਰੂ ਹੋਣੀ ਹੈ ਜੀ ਫੋਰਟਿਸ ਹਸਪੀਟਲ ਤੋਂ, ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਇਲਾਕਾ ਇਲਾਕਿਆਂ ਦੇ ਵਿੱਚ, ਜਿੱਥੋਂ ਇਹਨਾਂ ਨੇ ਭਾਰਤ ਨਗਰ ਚੌਕ ਜਾਣਾ ਹੈ, ਫਿਰ ਆ ਸਾਰਾ ਵੇਰਕਾ ਵੇਰਕਾ ਚੌਕ ਜਾਣਾ ਹੈ, ਉਸ ਤੋਂ ਬਾਅਦ ਸਾਊਥ ਸਿਟੀ ਵਾਲੇ ਪਾਸੇ ਜਾਣਾ ਹੈ, ਫਿਰ ਹੰਬੜਾ ਰੋਡ ਤੇ ਪੈਰਾਗੋਨ ਫਰੰਟ ਤੋਂ ਫਿਰ ਵਾਪਸ ਆਉਣਾ ਹੈ, ਵਾਪਸ ਇੱਥੇ ਹੀ ਆ ਕੇ ਇਹਨਾਂ ਨੇ ਖਤਮ ਕਰਨੀ ਹੈ। ਤੇ ਸ਼ਹਿਰ ਦਾ ਇੱਕ ਵੱਡਾ ਹਿੱਸਾ ਆਪਾਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ ਕਿ ਅਸੀਂ ਰੋਡ ਸੇਫਟੀ ਤੇ ਪੈਸੇਂਜਰ ਸੇਫਟੀ ਦਾ ਧਿਆਨ ਰੱਖੀਏ।
ਜਿਹੜੀ ਟ੍ਰੈਫਿਕ ਲਾਈਟਸ ਹੈ, ਉਹ ਜਿਹੜੀ ਰੈੱਡ ਲਾਈਟ ਹੈ, ਉਹਨੂੰ ਗ੍ਰੀਨ ਕੀਤਾ ਜਾਊਗਾ ਜਾਂ ਰੈੱਡ ਤੇ ਰੋਕਣਗੇ?
ਨਹੀਂ, ਆਪਾਂ ਆਲਰੇਡੀ ਜਿਹੜੇ ਹੈਗੇ ਆ ਟ੍ਰੈਫਿਕ ਆਪਣੇ ਹੈਗੇ ਆ ਵਿੰਗ, ਇਹਨਾਂ ਨੇ ਆਲਰੇਡੀ ਸਾਰੇ ਬੰਦੋਬਸਤ ਕੀਤੇ ਹੋਏ ਨੇ। ਅਕੋਰਡਿੰਗਲੀ ਜਿਹੜੇ ਟ੍ਰੈਫਿਕ ਇੰਚਾਰਜਸ ਨੇ ਰੋਡ ਤੇ ਸਾਡੇ ਲਾਏ ਹੋਏ ਨੇ, ਤੇ ਜਦੋਂ ਵੀ ਇਹ ਗੱਡੀ ਨਿਕਲੂਗੀ ਤਾਂ ਇਹਨਾਂ ਨੂੰ ਇੱਕ ਕੀ ਕਹਿੰਦੇ ਇਹਨਾਂ ਨੂੰ ਸੇਫ ਪੈਸੇਜ ਪ੍ਰੋਵਾਈਡ ਕਰਨਗੇ।
ਠੀਕ।
Thank you.